ਦੋਸਤੋ ਨਮਸਕਾਰ, Roshni Punjab Di channel ਵਿੱਚ ਤੁਹਾਡਾ ਸਵਾਗਤ ਹੈ। ਬਠਿੰਡਾ ਦੇ ਭਾਗੂ ਰੋਡ ਤੇ ਚੌਵੀ ਕਿੱਲਿਆਂ ਦੇ ਵਿੱਚ ਬਣਨ ਜਾ ਰਿਹਾ ਹੈ ਸੈਰਗਾਹ ਪਾਰਕ, ਜਿਸ ਵਿੱਚ ਲੋਕ ਸਵੇਰੇ ਉੱਠ ਕੇ ਸੈਰ ਕਰਿਆ ਕਰਨਗੇ ਅਤੇ ਸਾਈਕਲਿੰਗ ਆਦਿ ਕਰਿਆ ਕਰਨਗੇ। ਇਹ ਪਾਰਕ ਜੋ ਹੈ ਚੌਵੀ ਕਿੱਲਿਆਂ ਦਾ ਵਿੱਚ ਬਣੇਗਾ, ਪੂਰਾ ਤਿਆਰ ਹੋਵੇਗਾ। ਇਸ ਪਾਰਕ ਦਾ ਨੀਂਹ ਪੱਥਰ ਨਗਰ ਨਿਗਮ ਦੇ ਮੇਅਰ ਸ਼੍ਰੀ ਪਦਮਜੀਤ ਸਿੰਘ ਮਹਿਤਾ ਨੇ ਰੱਖਿਆ। ਇਸ ਪ੍ਰੋਗਰਾਮ ਵਿੱਚ ਨਗਰ ਨਿਗਮ ਦੇ mayor Padamjit Singh Mehta, deputy mayor Sham Lal Jain ਅਤੇ ਹੋਰ ਵੀ ਸੀਨੀਅਰ ਆਗੂ ਉਹਨਾਂ ਨੇ ਸ਼ਿਰਕਤ ਕੀਤੀ। ਕੀ ਹੈ ਪੂਰੀ ਜਾਣਕਾਰੀ, ਆਓ ਦੇਖਦੇ ਹਾਂ Roshni Punjab Di ਤੋਂ ਅਸ਼ੋਕ ਬੰਸਲ ਦੀ ਰਿਪੋਰਟ।
ਪਹਿਲਾਂ ਤਾਂ ਮੈਂ ਇਸ ਏਰੀਏ ਦੇ ਸਾਰੇ ਲੋਕਾਂ ਨੂੰ ਵਧਾਈ ਦੇਣਾ ਚਾਹੁੰਦਾ ਕਿ ਬਹੁਤ ਹੀ ਸੋਹਣਾ ਚੌਵੀ ਕਿੱਲਿਆਂ ਦੇ ਵਿੱਚ ਪਾਰਕ ਬਣਨ ਜਾ ਰਿਹਾ। ਜੋਗਰ ਪਾਰਕ ਦੇ ਬੇਸ ਤੇ ਸਿਮਿਲਰ ਪਾਰਕ ਇਸ ਏਰੀਏ 'ਚ ਤਿਆਰ ਕੀਤਾ ਜਾ ਰਿਹਾ ਤੇ ਇਹ ਚੀਜ਼ ਦਾ ਸ਼੍ਰੇਅ ਮੈਂ ਆਪਣੇ ਕਾਉਂਸਲਰ ਦੀ ਟੀਮ ਨੂੰ ਦੇਣਾ ਚਾਹੂੰਗਾ, ਜਿਨ੍ਹਾਂ ਨੇ ਬੜੀ ਮਿਹਨਤ ਦੇ ਨਾਲ ਇਸ ਪ੍ਰੋਜੈਕਟ ਨੂੰ ਸੀਂਚਿਆ, ਪਰੋਇਆ ਤੇ ਸਾਡੇ ਮੂਹਰੇ ਪੇਸ਼ ਕੀਤਾ। ਤੇ ਹੁਣ ਬੜੀ ਹੀ ਕੁਇਕ ਐਕਸ਼ਨ ਵੀ ਲਿੱਤਾ ਗਿਆ ਇਸ ਤੇ। ਜੇ ਆਪਾਂ ਪੁਰਾਣੇ ਹਾਊਸ ਦੀ ਮੀਟਿੰਗਸ ਦੇਖੀਏ ਦੇਖੀਏ ਜਾਂ ਫਿਰ ਉਹਨਾਂ ਨੂੰ ਪੜ੍ਹੀਏ, ਤਾਂ ਮੈਨੂੰ ਲੱਗਦਾ ਇੱਕ ਜਾਂ ਦੋ ਮੀਟਿੰਗਸ ਦੇ ਵਿੱਚ ਹੀ ਇਹਨੂੰ ਕਲੀਅਰ ਕਰਕੇ ਇਸ ਦੇ ਫੰਡ ਵੀ ਅਲਾਟ ਕਰਾਏ ਗਏ। ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰੂੰਗਾ ਪੰਜਾਬ ਸਰਕਾਰ ਦਾ, ਸਾਡੇ ਸੀ ਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਦਾ, ਜਿਨ੍ਹਾਂ ਨੇ ਅੱਧੇ ਬੋਲ ਤੇ ਸਾਨੂੰ ਇਸ ਦੇ ਫੰਡ ਪ੍ਰੋਵਾਈਡ ਕੀਤੇ, ਢਾਈ ਕਰੋੜ ਰੁਪਏ ਦਿੱਤਾ ਕਿ ਸਪੈਸ਼ਲੀ ਇਸ ਏਰੀਏ ਦਾ ਸੁਧਾਰ ਹੋਵੇ ਤੇ ਇਸ ਏਰੀਏ ਦੇ ਪਾਰਕ ਵਧੀਆ ਤਿਆਰ ਕੀਤੇ ਜਾਣ, ਕਿਉਂਕਿ ਇਸ ਏਰੀਏ ਦੇ ਲੋਕਾਂ ਨੂੰ ਬੜੀ ਦੂਰ ਜੋਗਰ ਪਾਰਕ ਵੱਲ ਜਾਣਾ ਪੈਂਦਾ ਸੀਗਾ। ਹੁਣ ਇਸ ਪਾਰਕ ਦੇ ਬਣਨ ਦੇ ਨਾਲ ਜਾਂ ਇਸ ਜੋਗਿੰਗ ਟਰੈਕ ਦੇ ਬਣਨ ਦੇ ਨਾਲ ਪਹਿਲਾਂ ਤਾਂ ਘੱਟੋ ਘੱਟ ਚਾਰ ਤੋਂ ਪੰਜ ਵਾਰਡ ਜੋ ਨੇ ਉਹ ਅਫੈਕਟ ਹੋਣਗੇ, ਉੱਥੋਂ ਦੇ ਲੋਕਾਂ ਨੂੰ ਬਹੁਤ ਕਰੀਬ ਪਊਗਾ। ਬਾਕੀ ਇਹ ਰਿੰਗ ਰੋਡ ਦੇ ਵੀ ਜਮਾਂ ਨਾਲ ਹੈ ਤੇ ਲਿੰਕਿੰਗ ਰੋਡ ਦੇ ਜਮਾਂ ਨਾਲ ਹੈ, ਭਾਗੂ ਰੋਡ ਦੀ ਜਮਾਂ ਐਂਡ ਤੇ ਹੈ ਤੇ ਬਹੁਤ ਹੀ ਪ੍ਰਾਈਮ ਪ੍ਰਾਪਰਟੀ ਹੈ। ਵਾਟਰ ਵਰਕਸ ਦਾ ਪਲਾਂਟ ਸੀਗਾ ਇੱਥੇ ਤੇ ਹੁਣ ਇਹਦੇ ਦੋ ਫਾਇਦੇ ਲਿੱਤੇ ਜਾਣਗੇ। Water works water supply treatment plant ਦੇ ਨਾਲ ਨਾਲ ਇਹਨੂੰ ਜੋਗਰ ਪਾਰਕ ਦੀ ਤਰ੍ਹਾਂ ਤਿਆਰ ਕੀਤਾ ਜਾਊਗਾ।
ਅੱਜ ਹਾਊਸ ਦੀ ਮੀਟਿੰਗ ਵੀ ਹੋਈ ਸੀ ਤੇ ਉਹਦੇ ਵਿੱਚ ਕੀ ਕਿਹੜੇ ਕਿਹੜੇ ਮਤੇ ਪਾਸ ਕੀਤੇ ਗਏ?
ਹਾਊਸ ਦੀ ਮੀਟਿੰਗ ਦੇ ਵਿੱਚ ਤਕਰੀਬਨ ਸੱਤਰ ਤੋਂ ਪਝੱਤਰ ਕਰੋੜ ਦੇ ਡਿਵੈਲਪਮੈਂਟ ਦੇ ਕੰਮ ਪਾਸ ਕੀਤੇ ਗਏ, ਜਿਨ੍ਹਾਂ ਦੇ ਵਿੱਚ ਇਹ ਸੜਕਾਂ ਦੇ ਕੰਮ ਸੀਗੇ। ਹੋਰ ਅਸੀਂ ਕਾਫੀ ਨਵੇਂ ਪ੍ਰੋਜੈਕਟਸ ਵੀ ਇਹਦੇ ਵਿੱਚ ਇੰਕਲੂਡ ਕੀਤੇ, ਜਿੱਦਾਂ ਕਿ ਅਸੀਂ ਇੱਕ ਆਰਟ ਗੈਲਰੀ, ਜਿੱਦਾਂ ਆਪਾਂ ਦੇਖਦੇ ਹਾਂ ਯੂਰਪ ਵਗੈਰਾ ਦੇ ਵਿੱਚ ਇਤਿਹਾਸ ਨੂੰ ਬਹੁਤ ਮਹੱਤਵ ਦਿੱਤਾ ਜਾਂਦਾ ਜਾਂ ਫਿਰ ਅ, ਆਪਾਂ ਕਹਿ ਦਈਏ ਕਿ ਆਰਟ ਨੂੰ ਬੜਾ ਮਹੱਤਵ ਦਿੱਤਾ ਜਾਂਦਾ, ਮਗਰ ਆਪਣਾ ਬਠਿੰਡਾ ਆਰਟ ਨੂੰ ਲੈ ਕੇ ਬਹੁਤ ਅ, ਵੈਸੇ ਆਰਟਿਸਟ ਬਹੁਤ ਵਧੀਆ ਨੇ, ਮਗਰ ਪਿੱਛੇ ਜਾ ਰਿਹਾ ਸੀਗਾ। ਉਹਨਾਂ ਚੀਜ਼ਾਂ ਨੂੰ ਧਿਆਨ ਰੱਖਦੇ ਹੋਏ ਇੱਕ ਬਠਿੰਡੇ ਨੂੰ, ਬਠਿੰਡੇ ਦੇ ਇਤਿਹਾਸ ਨੂੰ ਜਤਾਉਂਦੇ ਹੋਏ ਤੇ ਨਾਲੇ ਆਰਟ ਨੂੰ ਅੱਗੇ ਵਧਾਉਂਦੇ ਹੋਏ ਆਪਾਂ ਇੱਕ ਆਰਟ ਗੈਲਰੀ ਬਣਾਵਾਂਗੇ ਤੇ ਨਾਲ ਹੋਰ ਵੀ ਅ, ਦੋ ਤਿੰਨ ਕਾਫੀ ਅੱਛੇ ਜੋ ਨੇ ਪ੍ਰੋਜੈਕਟਸ ਬਠਿੰਡਾ ਸ਼ਹਿਰ ਨੂੰ ਸਮਰਪਿਤ ਕੀਤੇ ਜਾਣਗੇ।